1976 ਦੇ ਵਿੱਚ ਦੇਸ਼ ਦੀ ਪਾਰਲੀਮੈਂਟ ਨੇ, ਜਦੋਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਹੁੰਦੀ ਸੀ ਉਦੋਂ ਇੱਕ 42ਵੀਂ ਸੋਧ ਹੈ ਜਿਹੜੀ ਸੰਵਿਧਾਨ ਦੇ ਵਿੱਚ ਉਹਨਾਂ ਨੇ ਕੀਤੀ ਸੀ।
ਜੀ,
ਉਹ 42ਵੀਂ ਸੋਧ ਰਾਹੀਂ ਉਹਨਾਂ ਨੇ ਜਿਹੜੀ ਹੈ ਆਪਣਾ ਸਾਡਾ ਸੰਵਿਧਾਨ ਹੈ, ਜਿਹੜੀ ਇਹਦੀ ਪ੍ਰਸਤਾਵਨਾ ਹੈ, ਇਹਦੇ ਵਿੱਚ ਭਾਰਤ ਨੂੰ ਇੱਕ ਡੈਮੋਕ੍ਰੈਟਿਕ ਜਮਹੂਰੀ ਸਮਾਜਵਾਦੀ ਜਿਹੜੀ ਹੈਗੀ ਆ ਸੰਘ, ਉਹਦਾ ਨਾਮ ਉਹਦਾ ਵਿੱਚ ਪਾਤਾ ਸੀ ਕਿ ਭਾਰਤ ਇੱਕ ਅਜਿਹਾ ਹੈ। ਮੇਰੇ ਖਿਆਲ ਮੁਤਾਬਕ ਸਮਾਜਵਾਦੀ ਦਾ ਜੇ ਆਪਾਂ ਮਾਮਲਾ ਲਈਏ ਤਾਂ ਗੁਰੂ ਨਾਨਕ, ਬਹੁਤੇ ਲੋਕ ਇਹ ਦੇਖਦੇ ਕਿ ਸਮਾਜਵਾਦ ਸ਼ਾਇਦ ਕਮਿਊਨਿਸਟਾਂ ਦੀ ਡਿਮਾਂਡ ਹੈ, ਪਰ ਸਮਾਜਵਾਦ ਤਾਂ ਉਹ ਹੁੰਦਾ ਜਿੱਥੇ ਹਰ ਬੰਦਾ ਮਿਹਨਤ ਕਰਨ ਵਾਲਾ ਹੈ, ਉਹਨੂੰ ਉਹਦੀ ਮਿਹਨਤ ਦਾ ਪੂਰਾ ਮੁੱਲ ਮਿਲੇ, ਹਰ ਬੰਦੇ ਨੂੰ ਮਾਣ ਸਤਿਕਾਰ ਮਿਲੇ, ਮਨੁੱਖ ਸਾਰੇ ਮਨੁੱਖਾਂ ਨੂੰ ਇੱਕੋ ਜਿਹੇ ਸਮਝੇ ਜਾਵੇ। ਇਸ ਲਿਹਾਜ਼ ਨਾਲ ਦੇਖੀਏ ਤਾਂ ਮੇਰਾ ਖਿਆਲ ਹੈ ਵੀ ਸਭ ਤੋਂ ਵੱਡੇ ਸਮਾਜਵਾਦੀ ਤਾਂ ਬਾਬਾ ਨਾਨਕ ਜੀ ਸੀ, ਜਿਨ੍ਹਾਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਸਰਬੱਤ ਦੇ ਭਲੇ ਦੀ ਗੱਲ ਬਣਦੀ ਹੈ। ਪਰ ਕਿਉਂਕਿ ਇਸ ਦੇਸ਼ ਦੇ ਵਿੱਚ ਬੀਜੇਪੀ ਦਾ ਰਾਜ ਹੈ ਤੇ ਬੀਜੇਪੀ ਆਰਐਸਐਸ ਦੀ ਧੀ ਹੈ, ਆਰਐਸਐਸ ਇੱਥੇ ਚਾਹੁੰਦੀ ਹੈ ਕਿ ਇੱਥੇ ਨਿਰੋਲ ਜਿਹੜਾ ਹਿੰਦੂਵਾਦੀ ਰਾਸ਼ਟਰ ਹੋਵੇ, ਹਿੰਦੂਵਾਦੀ ਦੇਸ਼ ਹੋਵੇ ਤੇ ਇੱਥੇ ਹੋਰ ਕੋਈ ਮਤਲਬ ਜਿਹੜੀ ਹੈ ਇਸ ਕਿਸਮ ਦੀ ਜਿਹੜੀ ਸੈਕੂਲਰ ਵਾਲੀ ਤਾਂ ਗੱਲ ਹੀ ਨਾ ਹੋਵੇ, ਹਿੰਦੂਤਵ ਦੀ ਪ੍ਰਵਾਨਗੀ ਹੋਵੇ, ਹਿੰਦੂਤਵ ਦੀ ਪ੍ਰਧਾਨਗੀ ਹੋਵੇ, ਬਾਕੀ ਜਿਹੜੇ ਭਾਈਚਾਰੇ ਉਹ ਹਿੰਦੂਤਵ ਦੇ ਜਿਹੜੇ ਹੇਠਾਂ ਲੱਗ ਕੇ ਰਹਿਣ, ਇਹ ਉਹਨਾਂ ਦੀ ਪਾਲਿਸੀ ਹੈ। ਇਸ ਲਈ ਜਿੱਥੇ ਸੈਕੂਲਰ ਸ਼ਬਦ ਆ ਗਿਆ, ਜਿੱਥੇ ਸਮਾਜਵਾਦੀ ਸ਼ਬਦ ਆ ਗਿਆ, ਉਹਦੇ ਡਟ ਕੇ ਵਿਰੋਧ ਕਰਦੇ ਹੈ। ਪਹਿਲਾਂ ਵੀ ਬੜੇ ਵਾਰੀ ਵਿਰੋਧ ਕੀਤਾ ਗਿਆ। ਹੁਣ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਕੁਝ ਬੰਦਿਆਂ ਨੇ ਪਟੀਸ਼ਨ ਦਾਇਰ ਕੀਤੀ ਸੀ ਕਿ ਜੀ ਇਹ ਸ਼ਬਦ ਕੱਢ ਦਿੱਤੇ ਜਾਣ। ਉਹਨਾਂ ਨੇ ਕਿਹਾ ਕਿ ਡਾਕਟਰ BR Ambedkar ਨੇ ਜਦੋਂ ਸੰਵਿਧਾਨ ਹੀ ਲਿਖਿਆ, ਉਹਨਾਂ ਨੇ ਕਿਹੜਾ ਪ੍ਰਸਤਾਵਨਾ ਦੇ ਵਿੱਚ ਇਹ ਸ਼ਬਦ ਲਿਖੇ ਸੀ? ਤਾਂ ਉੱਥੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਨਿੱਕੀਆਂ ਨਿੱਕੀਆਂ ਗੱਲਾਂ, ਹਰ ਗੱਲ ਦੇ ਵਿੱਚ ਸੁਪਰੀਮ ਕੋਰਟ ਨੂੰ ਨਾ ਘੜੀਸੋ, ਜੋ ਕੁਛ ਪਾਰਲੀਮੈਂਟ ਨੇ ਸੋਧ ਕਰਕੇ ਉਹਦੇ ਵਿੱਚ ਲਿਖ ਦਿੱਤਾ ਇਹ ਨਹੀਂ ਤਬਦੀਲ ਹੋ ਸਕਦਾ। ਤੇ ਉਹਨਾਂ ਨੇ ਸਾਰੀਆਂ ਪਟੀਸ਼ਨਾਂ ਰੱਦ ਕਰਤੀਆਂ ਜੀ, ਕਹਿੰਦਾ ਜਾਓ ਆਪਣੇ ਘਰਾਂ ਨੂੰ। ਇਹ ਤੀਜੇ ਦਿਨ ਮਗਰੋਂ ਵੀ ਤੁਹਾਡੀ ਇੱਛਾ ਦੇ ਮੁਤਾਬਕ ਅਸੀਂ ਆਪਣਾ ਟਾਈਮ ਬਰਬਾਦ ਕਰੀਏ, ਇਹ ਨਹੀਂ ਹੋ ਸਕਦਾ। ਸੋ ਉਹ ਇੱਕ ਕੋਸ਼ਿਸ਼ ਜਿਹੜੀ ਸੀ ਹਿੰਦੂਵਾਦੀਆਂ ਦੀ, ਉਸ ਕੋਸ਼ਿਸ਼ ਨੂੰ ਕਿਉਂਕਿ ਨਵੇਂ ਚੀਫ ਜਸਟਿਸ ਸਾਹਿਬ ਆਏ ਸੰਜੀਵ ਖੰਨਾ ਸਾਹਿਬ, ਥੋੜੀ ਜਿਹੀ ਹੁਣ ਸੁਪਰੀਮ ਕੋਰਟ ਜਿਹੜੀ ਹੈ ਉਹ ਤੇਜ਼ ਵੀ ਹੋਈ ਹੈ ਤੇ ਉਹਨਾਂ ਨੇ ਕੱਲ੍ਹ ਇਹਦਾ ਫੈਸਲਾ ਕਰ ਦਿੱਤਾ ਹੈ ਜੀ।